ਉਹਦੇ ਚੋਂ ਜਿੰਨੇ ਵੀ ਸਪਲੀਮੈਂਟ ਹੁੰਦੇ ਨੇ, ਮੈਂ ਤੇ ਹੈਰੀ ਵੀਰ, ਮੈਂ ਸਾਰੇ ਇਹਨਾਂ ਬੰਦਿਆਂ ਨੂੰ, ਨਵਿਆਂ ਨੂੰ ਵੀ ਦੱਸਦਾ, ਕੰਡੀਸ਼ਨਲੀ ਯੂਜ਼ ਕਰਦੇ ਆ। ਕੰਡੀਸ਼ਨ ਸਮਝਦੇ ਹੋ?
ਜੀ।
ਦੇਖ ਕੇ ਵੀ ਅੱਜ ਕਿੰਨੀ ਲੋੜ ਆ ਜਿਹੜੀ। ਜਿਵੇਂ ਹੁਣ ਮੰਨ ਲਓ ਮੈਂ ਬਹੁਤ ਸਪ੍ਰਿੰਟਾਂ ਮਾਰਤੀਆਂ ਬਹੁਤ, ਅੱਜ ਮੈਂ ਜ਼ੋਰ ਬਾਹਾਂ ਤੇ ਵੱਜਿਆ, ਉਦੋਂ ਮੈਨੂੰ ਕ੍ਰੀਏਟਾਈਨ ਜ਼ਰੂਰੀ ਆ।
ਹੂੰ ਗਲੂਟਾਮਾਈਨ।
ਜਿਵੇਂ ਹਾਂ, ਗਲੂਟਾਮਾਈਨ ਜ਼ਰੂਰੀ ਆ, ਠੀਕ ਆ। ਉਹ ਉਹ ਚੀਜ਼ਾਂ ਮੈਨੂੰ ਜ਼ਰੂਰੀ ਨੇ। ਜੇ ਮੈਂ ਨਹੀਂ ਲਊਂਗਾ ਤਾਂ ਮੇਰੀ ਬਾਡੀ ਅੰਦਰੋਂ ਭੰਨ ਤੋੜ ਕਰੂਗੀ, ਕਿਉਂਕਿ ਮੈਂ ਐਕਸਟਰਾ ਵਰਕ ਕੀਤਾ, ਠੀਕ ਆ। ਫਿਰ ਇਹਦੇ 'ਚ ਕ੍ਰੀਟਾਈਨ ਹੋ ਜਾਂਦੀ ਆ, ਗਲੂਟਾਮਾਈਨ ਹੁੰਦਾ।
ਕਿੰਨੇ ਗ੍ਰਾਮ ਲੈਂਦੇ ਹੋ ਕ੍ਰੀਏਟਿਨ?
ਉਹ ਪੰਜ ਪੰਜ ਬਸ।
ਪੰਜ ਲੈਂਦੇ।
ਹਾਂ, ਪੰਜ ਸਵੇਰੇ।
ਲੋਡਿੰਗ ਲੋਡਿੰਗ ਕੋਈ ਚੱਕਰ
ਹਾਂ, ਜਾਂ ਗਲੂਟਾਮਾਈਨ ਮੈਂ ਰੈਗੂਲਰ ਨਹੀਂ ਲੈਂਦਾ ਕਿਉਂਕਿ ਮੈਂ ਫਿਸ਼ ਫੁਸ਼ ਵਧੀਆ ਖਾਂਦਾ।
ਹਾਂ।
ਪਰ ਮੈਨੂੰ ਲੱਗਦਾ ਵੀ ਜਦੋਂ ਮੈਂ ਕੋਈ ਲੈਗ ਦਾ ਵਰਕ ਜ਼ਿਆਦਾ ਹੋ ਗਿਆ, ਮੈਨੂੰ ਲੱਗਦਾ ਵੀ ਯਾਰ ਮੇਰੀ ਬਾਕੀ ਰਿਕਵਰੀ ਨਹੀਂ ਹੋ ਰਹੀ, ਮੈਂ ਬਹੁਤ ਔਖਾ, ਉਦੋਂ ਮੈਂ ਲੈਣਾ। ਜਾਂ ਫਿਰ ਜ਼ਿਆਦਾ ਹੁੰਦਾ ਐਲ ਆਰ ਜੀ ਨਾਈਨ ਲੈ ਲੈਂਦੇ ਆ।
ਹੂੰ
ਉਹ ਵੀ ਜਦ ਤੁਹਾਨੂੰ ਲੱਗਦਾ ਵੀ ਵਰਕਲੋਡ ਮੇਰੇ ਤੇ ਹੋ ਜਾਂਦਾ, ਫਿਰ ਮੈਂ ਐਲ ਆਰ ਜੀ ਨਾਈਨ ਸ਼ੁਰੂ ਕਰ ਲੈਣਾ। ਇਹ ਤਿੰਨੇ ਸਪਲੀਮੈਂਟ ਨੇ। ਜਿਵੇਂ ਐਲ ਕਾਰਨੀਟਾਈਨ ਵੀ ਫੈਟ ਲਾਸ, ਮੈਂ ਹੁਣ ਉਹ ਵੀ ਨਹੀਂ ਲੈਂਦਾ। ਬਸ ਇਹਨਾਂ ਇਹਨਾਂ ਤੋਂ ਵੱਧ ਆਪਾਂ ਕਦੇ ਵੀ ਸਪਲੀਮੈਂਟ ਯੂਜ਼ ਨਹੀਂ।
ਐਲ ਆਰਜੀਨਾਈਨ ਦੀ ਫਾਸਟਿੰਗ ਯੂਜ਼ ਕਰ ਲੈਂਦੇ ਹੋ?
ਐਲ ਆਰਜੀਨਾਈਨ ਟੈਬਲੇਟ ਚ ਆਉਂਦਾ ਉਹ।
ਹਾਂ।
ਹਾਂ, ਲੈ
ਕੋਈ ਚੱਕਰ ਨਹੀਂ। ਠੀਕ ਆ, ਤੇ ਕ੍ਰੀਏਟਿਨ ਦਾ ਤਾਂ ਕੋਈ ਉਹ ਤੇ ਆਫਟਰ ਵਰਕਆਊਟ ਹੀ ਲੈਣਾ ਆ?
ਕ੍ਰੀਏਟਿਨ ਆਪਾਂ ਪੰਜ ਗ੍ਰਾਮ ਘੰਟਾ। ਮੈਂ ਲੈਣਾ ਉਹਦੇ ਨਾਲ, ਬ੍ਰੇਕਫਾਸਟ ਨਾਲ।
ਓਕੇ।
ਹਾਂ, ਜਿਵੇਂ ਆਪਾਂ ਜਿਹੜੀ ਮਾਰਨਿੰਗ ਲੈਂਦੇ ਆ ਨਾ, ਤੇ ਉਹਦੇ ਨਾਲ ਮੈਨੂੰ ਲੱਗਦਾ ਵੀ ਮੀਲ ਦੇ ਨਾਲ ਜ਼ਿਆਦਾ ਵਧੀਆ।
ਜਦੋਂ ਦੀ ਕਾਰਨੀਟਾਈਨ ਲਿੱਤਾ ਸੀ, ਇਹ ਲਿਕੁਇਡ ਫਾਰਮ ਚ?
ਨਹੀਂ ਨਹੀਂ, ਟੈਬਲੇਟ ਚ।
ਟੈਬਲੇਟ।
ਲਿਕੁਇਡ ਫਿਰ ਜੇ ਤੁਸੀਂ ਲਓਗੇ ਤਾਂ ਫਿਰ ਆਰਟੀਫੀਸ਼ੀਅਲ ਫਲੇਵਰ ਤੁਹਾਡੇ ਅੰਦਰ ਜਾਣਗੇ, ਤਾਂ ਬਾਡੀ ਦੀ ਬਲੱਡ ਚ ਉਹ ਤੋਂ ਹਮੇਸ਼ਾ ਹਮੇਸ਼ਾ ਜੇ ਐਲ ਕਾਰਨੀਟਾਈਨ ਤੁਸੀਂ ਲੈਣਾ ਤਾਂ ਟੈਬਲੇਟ ਚ ਲਓ।
ਤੁਹਾਡਾ ਕੋਈ ਜਿਹੀ ਇੱਕ ਟੈਬਲੇਟ ਫਾਰਮ?
ਜੇ ਫੈਟ ਲਾਸ ਲਈ ਤੁਸੀਂ ਯੂਜ਼ ਕਰ ਰਹੇ ਹੋ ਤਾਂ ਫਿਰ ਵਧੀਆ ਰਹਿ ਜਾਂਦਾ ਬੰਦਾ।
ਓਕੇ।
ਬਾਕੀ ਇਹ ਸਪਲੀਮੈਂਟ ਨਾਲੋਂ ਵੱਡੀ ਮਿਹਨਤ ਆ ਬਾ ਉਹਨਾਂ ਹਾਂ।
ਸ਼ਿੰਗਾਰ ਆ ਤੁਹਾਡੇ। ਘਰੋਂ ਕੱਪੜੇ ਪਾ ਕੇ ਜਾਓਗੇ।
ਕੰਡੀਸ਼ਨਲੀ। ਹੁਣ ਜੇ ਤੁਸੀਂ ਕਰ ਹੀ ਕੁਛ ਨਹੀਂ ਰਹੇ, ਜਿਮ ਤੁਹਾਡਾ ਜ਼ੋਰ ਨਹੀਂ ਲੱਗਦਾ, ਉੱਤੇ ਦੀ ਤੁਸੀਂ ਕ੍ਰੀਟਾਈਨ ਖਾ ਰਹੇ ਹੋ, ਗਲੂਟਾਮਾਈਨ, ਬੀਸੀ, ਮੈਂ ਬੀਸੀ ਵੀ ਨਹੀਂ ਪੀਂਦਾ ਕਦੇ, ਤੁਸੀਂ ਬੀਸੀ ਲਈ ਜਾ ਰਹੇ ਹੋ ਹਨਾ, ਫਿਰ ਉਹ ਨਹੀਂ, ਕੰਡੀਸ਼ਨਲੀ ਯੂਜ਼ ਕਰੋ, ਚੈੱਕ ਕਰੋ ਵੀ ਤੁਹਾਡਾ।